ਆਓ ਜੀ, ਅਗਲੀ ਸਾਡੀ ਪੰਜਾਬਣ ਨੂੰ ਆਵਾਜ਼ ਮਾਰੋ।
ਸੋ ਅਗਲਾ ਸੱਦਾ ਜੀ ਪ੍ਰਦੀਪ ਕੌਰ।
ਆਓ ਜੀ ਪ੍ਰਦੀਪ ਜੀ। ਪ੍ਰਦੀਪ ਜੀ, ਕਿਹੜੇ ਜ਼ਿਲ੍ਹੇ ਤੋਂ ਆਏ ਤੁਸੀਂ?
ਜੀ, ਜਲੰਧਰ।
ਜਲੰਧਰ ਤੋਂ।
ਹਾਂਜੀ।
ਬਹੁਤ ਅੱਛਾ, ਬਹੁਤ
ਸੋ ਜਲੰਧਰ ਵਾਲਿਓ, ਤੁਹਾਡਾ ਸਵਾਲ ਹੈ ਜੀ, ਜਦੋਂ ਲਾੜਾ ਘੋੜੀ ਚੜ੍ਹਦਾ ਹੈ ਤਾਂ ਘੋੜੀ ਦੀ ਵਾਣ ਕੌਣ ਗੁੰਦਾ?
ਜਦੋਂ ਲਾੜਾ ਘੋੜੀ ਚੜ੍ਹਦਾ ਹੈ ਤੇ ਘੋੜੀ ਦੀ ਵਾਂਗ ਉਸਦੀਆਂ ਭੈਣਾਂ।
ਭੈਣਾਂ ਗਾਉਂਦੀਆਂ ਜੀ।
ਸਵਾਲ ਬਿਲਕੁਲ ਜਵਾਬ ਜਿਹੜਾ ਸਹੀ ਹੈ ਜੀ।
ਇਹ ਵੀ ਮਾਝੇ ਮਾਲਵੇ ਦੁਆਬੇ ਚ ਭੈਣਾਂ ਹੀ ਗਾਉਂਦੀਆਂ ਨਾ ਸਾਰੇ। ਜੀ ਜੀ ਜੀ, ਬਹੁਤ ਅੱਛੀ ਗੱਲ ਹੈ।
ਹਾਂਜੀ, ਇਹ ਤਿੰਨੋਂ ਚ ਭੈਣਾਂ
ਬੋਲੀ ਚੱਕੋ ਫਿਰ।
ਬੋਲੀ।
ਹਾਂਜੀ।
ਲਓ ਜੀ ਪ੍ਰਦੀਪ ਜੀ, ਫਿਰ ਬੋਲੀ ਵੀ ਤੁਸੀਂ ਪਾ ਕੇ ਸਾਨੂੰ ਸੁਣਾਓ, ਔਰ ਸ਼ਬਦ ਜਿਹੜਾ ਆਇਆ ਤੁਹਾਨੂੰ ਗੰਦਲ।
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 ਗੰਦਲ ਵਰਗੀ ਨਾਰ ਸੁਣੀਂਦੀ ਸਿਰ ਸੂਹੀ ਫੁਲਕਾਰੀ, ਗੰਦਲ ਵਰਗੀ ਨਾਰ ਸੁਣੀਂਦੀ ਸਿਰ ਸੂਹੀ ਫੁਲਕਾਰੀ, ਗੇੜਾ ਦੇ ਭਾਬੀ ਨੱਚ ਲੈ ਪਟੋਲਾ ਬਾਰੀ, ਗੇੜਾ ਦੇ ਭਾਬੀ ਨੱਚ ਲੈ ਪਟੋਲਾ ਬਾਰੀ।
ਬਹੁਤ ਅੱਛਾ, ਬਹੁਤ ਅੱਛਾ। ਸਾਡੀਆਂ ਬੋਲੀਆਂ ਵੈਸੇ ਆਈਂ ਬਣਦੀਆਂ ਜੱਜ ਸਾਹਿਬਾਨ ਨਾ, ਮਤਲਬ ਕਿਉਂਕਿ ਆਪਦੇ ਮਨ ਦੀ ਗੱਲ ਕਰਨੀ ਆ ਤੇ ਕਿਵੇਂ ਗੱਲ ਜੋੜਨੀ ਆ। ਬਹੁਤ ਬਹੁਤ ਸ਼ੁਕਰੀਆ।
ਬਹੁਤ।